ਪ੍ਰਸ਼ਾਸਨ ਦੇ ਵੱਲੋਂ ਵੀ ਕਈ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਵੀ ਕਹਿੰਦੇ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਕਿ ਸੀਸੀਟੀਵੀ ਕੈਮਰੇ ਬਹੁਤ ਜ਼ਿਆਦਾ ਲਗਾਏ ਗਏ ਨੇ, ਮੁਲਾਜ਼ਮ ਨੇ ਜਿਹੜੇ ਤੇਤੀ ਸੌ ਦੇ ਕਰੀਬ ਜਿਹੜੇ ਇੱਥੇ ਤਾਇਨਾਤ ਨੇ।
ਕੱਲ ਬਿਆਨ ਸੁਣਿਆ ਸੀ ਭਗਵੰਤ ਸਿੰਘ ਮਾਨ ਜੀ ਦਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਕਿਹਾ ਸੀਗਾ ਕਿ ਫਤਿਹਗੜ੍ਹ ਦੇ ਵਿੱਚ ਜਿਹੜਾ ਵੀਆਈਪੀ ਕਲਚਰ ਆ ਉਹ ਖਤਮ ਕੀਤਾ, ਕਿ ਇਹਦੇ ਵਿੱਚ ਜਿਹੜੀ ਸੰਗਤ ਹੈ ਨਾ ਜੀ, ਉਹਨਾਂ ਨੂੰ ਕੋਈ ਡਿਸਟਰਬ ਨਾ ਹੋਵੇ। ਜਿਹੜੀ ਸ਼ਹੀਦੀ ਸਭਾ ਹੈ ਨਾ ਜੀ, ਉਹ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਦੀ ਹੁੰਦੀ ਹੈ ਤੇ ਉਸ ਹਿਸਾਬ ਨਾਲ ਪੱਚੀ, ਛੱਬੀ ਤੇ ਸਤਾਈ ਦੀ ਜਿਹੜੀ ਹੈ ਸਭਾ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਉਹ ਮਨਾਈ ਜਾ ਰਹੀ ਹੈ। ਤੇ ਪੱਚੀ ਤੇ ਛੱਬੀ ਦੀ ਰਾਤ ਨੂੰ ਜਿਹੜਾ ਉਹ ਦੀਵਾਨ ਸੱਤ ਤੋਂ ਲੈ ਕੇ ਦਸ ਵਜੇ ਤੱਕ ਇਹ ਲੱਗੇ ਜਾਣੇ।
ਸੰਗਤ ਦੀ ਸਹੂਲਤ ਦੇ ਲਈ ਕੀ ਕੀ ਪ੍ਰਬੰਧ ਕੀਤੇ ਗਏ?
ਇਹ ਜੀ ਵਾਟਰਪ੍ਰੂਫ ਆਪਾਂ ਨੇ ਜਿਹੜਾ ਇਹ ਲਵਾਇਆ, ਆਪਾਂ ਨੇ ਉਰੇ ਪੰਡਾਲ ਲੱਗਿਆ ਹੋਇਆ ਤੇ ਸੰਗਤ ਦਾ ਉਰੇ ਰਹਿਣ ਵਾਸਤੇ ਵੀ ਉਰੇ ਬੰਦੋਬਸਤ ਕੀਤਾ ਤੇ ਉਰੇ ਅਸੀਂ ਤਲਾਈਆਂ ਲਾਣੀਆਂ, ਸਾਰਾ ਪ੍ਰਬੰਧ ਇੱਥੇ ਹੀ ਕੀਤਾ, ਸੌਣ ਦਾ ਵੀ ਤੇ ਦੀਵਾਨ ਦੇ ਵਿੱਚ ਬੈਠਣ ਦਾ।
ਕਿੰਨੀ ਕੁ ਸੰਗਤ ਦਾ ਪ੍ਰਬੰਧ ਕੀਤਾ ਗਿਆ? ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਕਈ ਵਾਰ ਐ ਹੋ ਜਾਂਦਾ ਵੀ ਧੱਕ ਮੁੱਕੀ ਵੀ ਖਾਸਾ ਕੁਝ ਹੋ ਜਾਂਦਾ, ਉਹਨਾਂ ਦੀ ਸਹੂਲਤ ਲਈ ਕੀ ਕੀ ਪ੍ਰਬੰਧ ਨੇ?
ਵੀਰ ਜੀ, ਕਿਉਂਕਿ ਤੁਹਾਨੂੰ ਪਤਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਸਤੇ ਇੱਥੇ ਸੰਗਤ ਦੀ ਕੋਈ ਗਿਣਤੀ ਨਹੀਂ ਹੋ ਸਕਦੀ, ਹੈ ਨਾ ਜੀ, ਤੇ ਜਿੰਨੇ ਵੀ ਪ੍ਰਬੰਧ ਤੁਸੀਂ ਕਰ ਲੋਗੇ ਉਹ ਥੋੜੇ ਰਹਿ ਜਾਂਦੇ ਆ, ਹੈ ਨਾ। ਭਾਵੇਂ ਅਸੀਂ ਦੋ ਲੱਖ ਬੰਦੇ ਦਾ ਵੀ ਪ੍ਰਬੰਧ ਕਰ ਲਈਏ, ਇੱਥੇ ਸੰਗਤਾਂ ਦੀ ਆ ਪੰਜਾਹ ਲੱਖ, ਤੇ ਇਸ ਕਰਕੇ ਜਿੰਨਾ ਸਾਡੇ ਕੋਲ ਯਤਨ ਹੋ ਰਿਹਾ ਵੱਧ ਤੋਂ ਵੱਧ ਅਸੀਂ ਸੰਗਤ ਦੀ ਸਹੂਲਤ ਵਾਸਤੇ ਪ੍ਰਬੰਧ ਕਰ ਰਹੇ ਹਾਂ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸੰਬੰਧ ਵਿੱਚ ਇੱਥੇ ਜੁੜਨਾ, ਬੜੀ ਨਿਮਰਤਾ ਦੇ ਨਾਲ, ਭੈ ਭਾਵਨੀ ਦੇ ਨਾਲ ਆਪਾਂ ਇਹਨਾਂ ਸਥਾਨਾਂ ਤੇ ਆਈਏ ਤੇ ਹੁੱਲੜਬਾਜ਼ੀਆਂ ਤੋਂ ਜ਼ਰੂਰ ਬਚ ਕੇ ਰਹੀਏ। ਜਿਉਂ ਕਿ ਆਪਾਂ ਵੇਖਦੇ ਹਾਂ ਕਿ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਾਊਂਡ ਲੱਗੇ ਹੁੰਦੇ ਆ, ਜਿੱਥੇ ਕਿਸੇ ਦੀ ਸੁਰਤ ਜੁੜੀ ਹੁੰਦੀ ਆ, ਆਪਾਂ ਉਹ ਵੱਡੇ ਵੱਡੇ ਸਾਊਂਡ ਦੇ ਨਾਲ ਆਵਾਜ਼ ਪ੍ਰਦੂਸ਼ਣ ਵੀ ਕਰਦੇ ਆ। ਇਸ ਗੱਲ ਇਸ ਗੱਲ ਦਾ ਗੱਲ ਦਾ ਆਪਾਂ ਧਿਆਨ ਰੱਖੀਏ ਕਿ ਆਪਾਂ ਬੜੀ ਭੈ ਭਾਵਨੀ ਦੇ ਨਾਲ ਸਾਹਿਬਜ਼ਾਦਿਆਂ ਨੂੰ ਜਿਹੜੇ ਆਪਾਂ ਨੇ ਇਸ ਸਥਾਨ ਤੇ ਪਹੁੰਚੀਏ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ, ਇਹ ਉਹ ਸਥਾਨ ਹੈ ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਗਈਆਂ। ਇਸ ਵਾਰ ਸ਼ਹੀਦੀ ਸਭਾ ਦੇ ਉੱਤੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਇੱਥੇ ਲੱਗਣਗੇ। ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ, ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਪੰਡਾਲ ਆ ਜਿਹੜਾ ਬਿਲਕੁਲ ਜਿਹੜਾ ਤਿਆਰ ਹੋ ਰਿਹਾ, ਸੰਗਤ ਦੀ ਸਹੂਲਤ ਦੇ ਲਈ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਇੱਥੇ ਗੱਲਬਾਤ ਕਰਾਂਗੇ ਵੀ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਸੰਗਤ ਦੇ ਜਿਹੜਾ ਕਿ ਸਹੂਲਤਾਂ ਦੇ ਲਈ ਕੀ ਕੀ ਪ੍ਰਬੰਧ ਕੀਤੇ ਗਏ ਨੇ। ਭਾਈ ਸਾਹਿਬ ਜੀ ਇੱਥੇ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕਿਹੜੀ ਤਰੀਕ ਨੂੰ ਸੰਤਾਂ ਦੇ ਜਿਹੜੇ ਦੀਵਾਨ ਨੇ ਇੱਥੇ ਲੱਗਣੇ ਆ?
ਜਿਹੜੀ ਸ਼ਹੀਦੀ ਸਭਾ ਹੈ ਨਾ ਜੀ, ਉਹ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਦੀ ਹੁੰਦੀ ਹੈ ਤੇ ਉਸ ਹਿਸਾਬ ਨਾਲ ਪੱਚੀ, ਛੱਬੀ ਤੇ ਸਤਾਈ ਦੀ ਜਿਹੜੀ ਹੈ ਸਭਾ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਉਹ ਮਨਾਈ ਜਾ ਰਹੀ ਹੈ। ਤੇ ਪੱਚੀ ਤੇ ਛੱਬੀ ਦੀ ਰਾਤ ਨੂੰ ਜਿਹੜਾ ਉਹ ਦੀਵਾਨ ਸੱਤ ਤੋਂ ਲੈ ਕੇ ਦਸ ਵਜੇ ਤੱਕ ਇਹ ਲੱਗੇ ਜਾਣੇ।
ਸੰਗਤ ਦੀ ਸਹੂਲਤ ਦੇ ਲਈ ਕੀ ਕੀ ਪ੍ਰਬੰਧ ਕੀਤੇ ਜਾ ਰਹੇ?
ਇਹ ਜੀ ਵਾਟਰਪ੍ਰੂਫ ਆਪਾਂ ਨੇ ਜਿਹੜਾ ਇਹ ਲਵਾਇਆ ਆਪਾਂ ਨੇ ਉਰੇ ਪੰਡਾਲ ਲੱਗਿਆ ਹੋਇਆ ਤੇ ਸੰਗਤ ਦਾ ਉਰੇ ਰਹਿਣ ਵਾਸਤੇ ਵੀ ਉਰੇ ਬੰਦੋਬਸਤ ਕੀਤਾ ਤੇ ਉਰੇ ਅਸੀਂ ਤਲਾਈਆਂ ਲਾਣੀਆਂ, ਸਾਰਾ ਪ੍ਰਬੰਧ ਇੱਥੇ ਹੀ ਕੀਤਾ, ਸੌਣ ਦਾ ਵੀ ਤੇ ਦੀਵਾਨ ਦੇ ਵਿੱਚ ਬੈਠਣ ਦਾ ਵੀ।
ਇਹ ਕਿੰਨੀ ਕੁ ਸੰਗਤ ਦਾ ਪ੍ਰਬੰਧ ਕੀਤਾ ਗਿਆ? ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਕਈ ਵਾਰ ਐਂ ਹੋ ਜਾਂਦਾ ਵੀ ਧੱਕਾ ਮੁੱਕੀ ਵੀ ਖਾਸਾ ਕੁਝ ਹੋ ਜਾਂਦਾ, ਉਹਨਾਂ ਦੀ ਸਹੂਲਤ ਲਈ ਕੀ ਕੀ ਪ੍ਰਬੰਧ ਕਰ?
ਵੀਰ ਜੀ, ਕਿਉਂਕਿ ਤੁਹਾਨੂੰ ਪਤਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਸਤੇ ਇੱਥੇ ਸੰਗਤ ਦੀ ਕੋਈ ਗਿਣਤੀ ਨਹੀਂ ਹੋ ਸਕਦੀ, ਹੈ ਨਾ ਜੀ, ਤੇ ਜਿੰਨੇ ਵੀ ਪ੍ਰਬੰਧ ਤੁਸੀਂ ਕਰ ਲੋਗੇ ਉਹ ਥੋੜ੍ਹੇ ਰਹਿ ਜਾਂਦੇ ਆ, ਹੈ ਨਾ। ਭਾਵੇਂ ਅਸੀਂ ਦੋ ਲੱਖ ਬੰਦੇ ਦਾ ਵੀ ਪ੍ਰਬੰਧ ਕਰ ਲਈਏ, ਇੱਥੇ ਸੰਗਤਾਂ ਦੀ ਆ ਪੰਜਾਹ ਲੱਖ, ਤੇ ਇਸ ਕਰਕੇ ਜਿੰਨਾ ਸਾਡੇ ਕੋਲ ਯਤਨ ਹੋ ਰਿਹਾ ਵੱਧ ਤੋਂ ਵੱਧ ਅਸੀਂ ਸੰਗਤ ਦੀ ਸਹੂਲਤ ਵਾਸਤੇ ਪ੍ਰਬੰਧ ਕਰ ਰਹੇ ਹਾਂ।
ਇਹ ਕਿੰਨੀ ਜਗ੍ਹਾ ਜਿਹੜੀ ਇਹ ਪੂਰਾ ਪੰਡਾਲ ਕਿੰਨੀ ਜਗ੍ਹਾ ਦੇ ਵਿੱਚ ਲਾਇਆ ਹੋਇਆ?
ਇਹ ਚਾਰ ਕਿੱਲਿਆਂ ਦਾ ਇਹ ਜਿਹੜਾ ਇਹ ਪੰਡਾਲ ਲੱਗਿਆ ਹੋਇਆ, ਜਿੱਥੇ ਸੰਗਤ ਦੇ ਰਹਿਣ ਵਾਸਤੇ ਵੀ ਤੇ ਦੀਵਾਨ ਦੇ ਵਾਸਤੇ ਵੀ ਜੀ।
ਤੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਈ ਵਾਰ ਕੀ ਹੁੰਦਾ, ਸੰਗਤ ਦੇ ਰੂਪ ਦੇ ਵਿੱਚ ਕਈ ਹੁੱਲੜਬਾਜ਼ ਵੀ ਇੱਥੇ ਸ਼ਿਰਕਤ ਕਰਦੇ ਨੇ, ਹਨਾ, ਉਹਨਾਂ ਦੇ ਵੱਲੋਂ ਸ਼ਰਾਰਤਾਂ ਕੀਤੀਆਂ ਜਾਂਦੀਆਂ ਨੇ, ਉਹ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਬੇਨਤੀ ਕਰ ਰਹੇ ਹਾਂ ਕਿ ਆਪਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸੰਬੰਧ ਵਿੱਚ ਇੱਥੇ ਜੁੜਨਾ, ਬੜੀ ਨਿਮਰਤਾ ਦੇ ਨਾਲ, ਭੈ ਭਾਵਨੀ ਦੇ ਨਾਲ ਆਪਾਂ ਇਹਨਾਂ ਸਥਾਨਾਂ 'ਤੇ ਆਈਏ ਅਤੇ ਹੁੱਲੜਬਾਜ਼ੀਆਂ ਤੋਂ ਜ਼ਰੂਰ ਬਚ ਕੇ ਰਹੀਏ। ਜਿਉਂ ਕਿ ਆਪਾਂ ਵੇਖਦੇ ਹਾਂ ਕਿ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਾਊਂਡ ਲੱਗੇ ਹੁੰਦੇ ਆ, ਜਿੱਥੇ ਕਿਸੇ ਦੀ ਸੁਰਤ ਜੁੜੀ ਹੁੰਦੀ ਆ, ਆਪਾਂ ਉਹ ਵੱਡੇ ਵੱਡੇ ਸਾਊਂਡ ਦੇ ਨਾਲ ਆਵਾਜ਼ ਪ੍ਰਦੂਸ਼ਣ ਵੀ ਕਰਦੇ ਆ। ਇਸ ਗੱਲ ਇਸ ਗੱਲ ਦਾ ਗੱਲ ਦਾ ਆਪਾਂ ਧਿਆਨ ਰੱਖੀਏ ਕਿ ਆਪਾਂ ਬੜੀ ਭੈ ਭਾਵਨੀ ਦੇ ਨਾਲ ਸਾਹਿਬਜ਼ਾਦਿਆਂ ਨੂੰ ਜਿਹੜੇ ਆਪਾਂ ਨੇ ਇਸ ਅਸਥਾਨ 'ਤੇ ਪਹੁੰਚੀਏ ਜੀ।
ਇਸ ਵਾਰ ਪ੍ਰਸ਼ਾਸਨ ਦੇ ਵੱਲੋਂ ਵੀ ਕਈ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਵੀ ਕਹਿੰਦੇ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਕਿ ਸੀਸੀਟੀਵੀ ਕੈਮਰੇ ਬਹੁਤ ਜ਼ਿਆਦਾ ਲਗਾਏ ਗਏ ਨੇ, ਮੁਲਾਜ਼ਮ ਨੇ ਜਿਹੜੇ ਤੇਤੀ ਸੌ ਦੇ ਕਰੀਬ ਜਿਹੜੇ ਇੱਥੇ ਤਾਇਨਾਤ ਕੀਤੇ ਗਏ ਨੇ।
ਮੈਂ ਇੱਕ ਕੱਲ੍ਹ ਬਿਆਨ ਸੁਣਿਆ ਸੀ ਭਗਵੰਤ ਸਿੰਘ ਮਾਨ ਜੀ ਦਾ, ਅਤੇ ਮੁੱਖ ਮੰਤਰੀ ਸਾਹਿਬ ਨੇ ਉਹ ਕਿਹਾ ਸੀਗਾ ਕਿ ਫਤਿਹਗੜ੍ਹ ਦੇ ਵਿੱਚ ਜਿਹੜਾ ਵੀ ਆਈ ਪੀ ਕਲਚਰ ਆ ਉਹ ਖਤਮ ਕੀਤਾ, ਕਿ ਇਹਦੇ ਵਿੱਚ ਜਿਹੜੀ ਸੰਗਤ ਹੈ ਨਾ ਜੀ, ਉਹਨਾਂ ਨੂੰ ਕੋਈ ਡਿਸਟਰਬ ਨਾ ਹੋਵੇ, ਕਿ ਆਲੇ ਦੁਆਲੇ ਉਹਨਾਂ ਨੇ ਬੱਸਾਂ ਦਾ ਪ੍ਰਬੰਧ ਕੀਤਾ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਿਆਦਾ ਮਸ਼ੀਨਰੀ ਨਾ ਆਵੇ, ਜਿਹਦੇ ਕਰਕੇ ਬਲੋਕਜ ਹੋ ਜਾਂਦੀ ਆ, ਜਿਹਦੇ ਕਰਕੇ ਸੰਗਤਾਂ ਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਆ, ਉਸ ਦਾ ਬੜਾ ਧਿਆਨ ਰੱਖਿਆ ਅਤੇ ਪ੍ਰਸ਼ਾਸਨ ਵੀ ਬੜੇ ਸੁਚੱਜੇ ਢੰਗ ਦੇ ਨਾਲ ਇਹ ਡਿਊਟੀ ਨਿਭਾ ਰਿਹਾ ਜੀ।
ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਬਿਆਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਇੱਥੇ ਸੰਗਤ ਦੀ ਸਹੂਲਤ ਦੇ ਲਈ ਸੱਠ ਐਂਬੂਲੈਂਸਾਂ ਜਿਹੜੀਆਂ ਖੜੀਆਂ ਕਰਾਂਗੇ ਤੇ ਨਾਲ ਵੀਹ ਆਮ ਆਦਮੀ ਕਲੀਨਿਕ ਬਣਾਵਾਂਗੇ ਤਾਂ ਜੋ ਕਿਸੇ ਨੂੰ ਕਿਸੇ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਕਹਿੰਦਾ ਜੀ ਜੋ ਵੀ ਸੰਗਤ ਦੀ ਸਹੂਲਤ ਵਾਸਤੇ ਸਰਕਾਰ ਪ੍ਰਬੰਧ ਕਰ ਰਹੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਆਪਣੇ ਤੌਰ 'ਤੇ ਜੋ ਸਰਕਾਰ ਦਾ ਜਿਹੜਾ ਫਰਜ਼ ਬਣਦਾ, ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪ੍ਰਸ਼ਾਸਨ ਦੀ ਜ਼ਿਆਦਾ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਉਹ ਆਪਣਾ ਨਿਭਾ ਰਹੀ ਹੈ ਅਤੇ ਉਹਨਾਂ ਦਾ ਧੰਨਵਾਦ ਹੈ ਜੋ ਵੀ ਉਹ ਕਰ ਰਹੇ ਆਪਣੇ ਵੱਲੋਂ।
ਕਿਹੜੀ ਜਗ੍ਹਾ ਇਹ ਜਿੱਥੇ ਸੰਤਾਂ ਜੀ ਦੇ ਜਿਹੜੇ ਦੀਵਾਨ ਲੱਗੇ ਨੇ?
ਇਹ ਦੀਵਾਨ ਜਿਹੜੇ ਲੱਗੇ ਨੇ ਜੀ ਆਪਣੇ ਨੇੜੇ ਆ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੇ ਨ- ਸਥਾਨ ਦੇ ਨੇੜੇ ਹੀ ਇਹ ਜਗ੍ਹਾ ਜਿਹੜੀ ਆਪਾਂ ਲਈ ਹੈ ਤੇ ਇੱਥੇ ਬਾਬਾ ਜੀ ਦੇ ਦੀਵਾਨ ਲੱਗਣੇ ਨੇ। ਤੇ ਕਈ ਸੰਗਤਾਂ ਨੂੰ ਪਰੇਸ਼ਾਨੀ ਹੁੰਦੀ ਹੈ ਆਉਣ ਦੇ ਵਿੱਚ, ਦਿੱਕਤ ਆਉਂਦੀ ਹੈ। ਜੇ ਕਿਸੇ ਨੇ ਰਾਜਪੁਰੇ ਪਟਿਆਲੇ ਤੋਂ ਆਉਣਾ ਜਾਂ ਇੱਧਰੋਂ ਖੰਨੇ ਕਨੀ ਆਉਣਾ ਜਾਂ ਲੁਧਿਆਣੇ ਤੋਂ ਆਉਣਾ, ਉਹਨਾਂ ਵਾਸਤੇ ਜਿਹੜਾ ਸਹੀ ਰਾਹ ਏ, ਆਪਣੇ ਪਿੰਡ ਡੀਟੀ ਰੋਡ ਤੇ ਖਾਨਪੁਰ ਪਿੰਡ ਪੈਂਦਾ। ਉਹ ਖਾਨਪੁਰ ਤੋਂ ਪਿੰਡ ਤੋਂ ਸਿੱਧਾ ਦੀਵਾਨ ਟੋਡਰਮਲ ਹਾਲ ਦੀ ਜਿਹੜੀ ਉਹ ਆ ਹਵੇਲੀ ਆ, ਹਵੇਲੀ ਦੇ ਨੇੜੇ ਨੂੰ ਹੋ ਕੇ ਸਿੱਧਾ ਇਸ ਰੋਡ ਤੇ ਜਿਹੜਾ ਮੋਰਿੰਡੇ ਵਾਲਾ ਰੋਡ ਹੈ, ਇਹਦੇ ਤੇ ਆ ਜਾਣ। ਜੇ ਕਿਸੇ ਨੇ ਇੱਧਰੋਂ ਖਰੜ ਵਾਲੇ ਪਾਸੇ ਰੋਪੜ ਤੋਂ, ਮੋਹਾਲੀ ਤੋਂ ਆਉਣਾ, ਚੰਡੀਗੜ੍ਹ ਤੋਂ ਆਉਣਾ, ਉਹ ਆਪਾਂ ਖਰੜ ਤੋਂ ਹੁੰਦੇ ਹੋਏ ਬਸੀ ਤੋਂ ਸਿੱਧਾ ਆਪਾਂ ਇਸ ਸਥਾਨ ਤੇ ਪਹੁੰਚ ਸਕਦੇ ਹਾਂ।
ਤੇ ਲੋਕਾਂ ਨੂੰ ਇਹ ਵੀ ਦੱਸ ਦਿਓ ਵੀ ਇੱਥੇ ਤੱਕ ਜਿਹੜੇ ਉਹਨਾਂ ਦੇ ਵਹੀਕਲ ਨੇ ਉਹ ਨਹੀਂ ਪਹੁੰਚਣੇ, ਤਾਂ ਇੱਥੇ ਆਉਣ ਦੇ ਲਈ ਵਹੀਕਲ ਕਿੱਥੇ ਖੜਾਉਣੇ ਪੈਣੇ ਆ?
ਵਹੀਕਲ ਜੇ ਤੁਸੀਂ ਵੇਖੋਗੇ ਉਰੇ ਤੇ ਥੋੜ੍ਹੀ ਦੂਰ ਪਾਰਕਿੰਗਾਂ ਬਣੀਆਂ ਹੋਈਆਂ ਨੇ, ਕਿਉਂਕਿ ਪ੍ਰਸ਼ਾਸਨ ਨੇ ਆਪਣਾ ਪ੍ਰਬੰਧ ਕਰਨਾ, ਕਿਉਂਕਿ ਉਰੇ ਤਾਂ ਤੁਹਾਨੂੰ ਦੱਸਿਆ ਕਿ ਜਿਹੜਾ ਕਿ ਗਲਿਆਰੇ ਦੇ ਅੰਦਰ ਜਿਹੜਾ ਫਤਿਹਗੜ੍ਹ ਸਾਹਿਬ ਦੇ ਬਹੁਤ ਘੱਟ ਵਹੀਕਲ ਆਉਣਗੇ, ਉਹ ਵੀ ਲੰਗਰਾਂ ਵਾਲਿਆਂ ਦੀ ਪਰਮਿਸ਼ਨ ਹੈ। ਉਸ ਤੋਂ ਇਲਾਵਾ ਜਿਹੜੀ ਹੋਰ ਆ ਸੰਗਤ, ਉਹ ਸਾਰੀ ਪੈਦਲ ਇੱਥੇ ਹੀ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ਼੍ਰੀ ਵਾਹਿਗੁਰੂ। ਤਾਂ ਤੁਸੀਂ ਸੁਣਿਆ ਜਿਹੜੀ ਸੰਗਤ ਨੇ ਇੱਥੇ ਦੀਵਾਨਾਂ ਦੇ ਵਿੱਚ ਦੀਵਾਨ ਸੁਣਨ ਆਉਣਾ, ਤਾਂ ਉਹਨਾਂ ਨੇ ਕਿਹੜੇ ਰਸਤਿਆਂ ਤੋਂ ਆਉਣਾ, ਭਾਈ ਸਾਹਿਬ ਜੀ ਨੇ ਸਾਰਾ ਕੁਝ ਦੱਸਤਾ। ਤਾਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਪੰਡਾਲ ਆ ਜਿਹੜਾ ਦਿਖਾ ਦੇਣ, ਕਿਉਂਕਿ ਪੂਰਾ ਵਾਟਰਪ੍ਰੂਫ ਹੈ। ਜੇਕਰ ਬਾਰਿਸ਼ ਵਗੈਰਾ ਵੀ ਹੁੰਦੀ ਆ ਨਾ, ਤਾਂ ਇਹਦੇ ਥੱਲੇ ਜਿਹੜਾ ਪਾਣੀ ਬਿਲਕੁਲ ਵੀ ਨਹੀਂ ਆ ਸਕਦਾ। ਤੇ ਇਸ ਜਗ੍ਹਾ ਦੇ ਉੱਤੇ ਸਾਰੀ ਦੇ ਉੱਤੇ ਜਿਹੜੇ ਗੱਦੇ ਵਿਛਾਏ ਜਾਣਗੇ ਸੰਗਤ ਦੀ ਸਹੂਲਤ ਦੇ ਲਈ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੈ ਜਿਹੜੀ ਉਹ ਨਾ ਪਹੁੰਚ ਸਕੇ।